ਇਸ ਵੇਲੇ ਦੀ ਵੱਡੀ ਖਬਰ Baba Bakala Sahib ਤਹਿਸੀਲ ਕੰਪਲੈਕਸ ਤੋਂ ਸਿੱਧੀ ਤਕਰਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਸਾਨਾਂ ਦੇ ਵੱਲੋਂ B.D.P.O. ਦਫ਼ਤਰ ਘੇਰ ਲਿਆ ਗਿਆ। ਜੀ ਹਾਂ, ਕਿਸਾਨਾਂ ਨੇ B.D.P.O. ਦਫ਼ਤਰ ਨੂੰ ਘੇਰਾ ਪਾ ਲਿਆ। ਮਾਮਲਾ ਹੈ ਪੰਚਾਇਤੀ ਚੋਣਾਂ ਦੇ ਵਿੱਚ ਵੋਟਾਂ ਕੱਟਣ ਦਾ। ਤਾਂ ਇਹ ਵੀ ਦੋਸ਼ ਲੱਗੇ ਨੇ, ਰਿਸ਼ਵਤ ਵੀ ਮੰਗੀ ਜਾ ਰਹੀ ਹੈ ਕਿ ਸੱਤਾਧਾਰੀ ਧਿਰ ਦਾ ਪੱਖ ਪੂਰ ਰਹੇ ਨੇ B.D.P.O., ਇਹ ਕਿਸਾਨ ਕਹਿ ਰਹੇ ਨੇ। ਕਿਸਾਨਾਂ ਦੇ ਵੱਲੋਂ ਗੰਭੀਰ ਦੋਸ਼ ਨੇ ਜਿਹੜੇ ਕਿ ਲਗਾਏ ਗਏ ਨੇ ਤੇ ਨਾਲ ਹੀ ਆਪ ਦੇ ਕੈਬਨਿਟ ਮੰਤਰੀ ਨੂੰ ਵੀ ਸਿੱਧਾ ਚੈਲੰਜ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਇਲਜ਼ਾਮ ਇਹ ਲੱਗ ਰਹੇ ਨੇ ਕਿ ਵੋਟਰ ਲਿਸਟ ਦੇ ਵਿੱਚ ਮਰੇ ਲੋਕਾਂ ਨੂੰ ਜਿਉਂਦਾ ਤੇ ਜਿਉਂਦਿਆਂ ਨੂੰ ਮਾਰ ਰਹੇ ਨੇ ਜਿਹੜੇ ਅਧਿਕਾਰੀ। ਇਹ ਗੰਭੀਰ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਗਾਏ ਗਏ ਨੇ। B.D.P.O. ਨੂੰ ਘੇਰਾ ਪਾ ਲਿਆ ਗਿਆ ਕਿਸਾਨਾਂ ਦੇ ਵੱਲੋਂ। ਤਾਂ ਇਹ ਸਿੱਧੀ ਤਕਰਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ Baba Bakala Sahib ਤਹਿਸੀਲ ਕੰਪਲੈਕਸ ਤੋਂ, ਜਿੱਥੇ ਕਿ ਪੰਚਾਇਤੀ ਚੋਣਾਂ ਦੇ ਵਿੱਚ ਵੋਟਾਂ ਕੱਟਣ ਦਾ ਮਾਮਲਾ ਭਖ ਗਿਆ। ਤਾਂ ਦੱਸ ਦਈਏ ਕਿ ਪੰਚਾਇਤੀ ਚੋਣਾਂ ਦਾ ਮਾਹੌਲ ਭਖਿਆ ਹੋਇਆ ਪਿੰਡਾਂ ਦੇ ਵਿੱਚ। ਜਿਵੇਂ ਹੀ ਪੰਚਾਇਤੀ ਚੋਣਾਂ ਦਾ ਐਲਾਨ ਹੁੰਦਾ, ਉਸ ਤੋਂ ਬਾਅਦ ਮਾਹੌਲ ਹੈ ਜਿਹੜਾ ਕਿ ਪੂਰੀ ਤਰ੍ਹਾਂ ਦੇ ਨਾਲ ਭਖ ਜਾਂਦਾ ਹੈ। ਤਾਂ Baba Bakala Sahib ਤੋਂ ਸਿੱਧੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਤਕਰਾਰਬਾਜ਼ੀ ਅੱਜ ਦੇਖਣ ਨੂੰ ਮਿਲੀ ਹੈ। ਕਿਸਾਨਾਂ ਦੇ ਵੱਲੋਂ B.D.P.O. ਨੂੰ ਘੇਰਾ ਪਾ ਲਿਆ ਤੇ ਗੰਭੀਰ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਗਾਏ ਗਏ ਨੇ ਵੋਟਾਂ ਕੱਟਣ ਦੇ। ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਮੇਰੇ ਸਹਿਯੋਗੀ ਬਿਆਸ ਤੋਂ ਬਲਰਾਜ ਰਾਜਾ ਜੀ ਜੁੜ ਚੁੱਕੇ ਨੇ, ਜਿਹੜੇ ਕਿ ਤਮਾਮ ਜਾਣਕਾਰੀ ਸਾਂਝੀ ਕਰਨਗੇ। ਬਲਰਾਜ ਜੀ, ਕੀ ਮਾਮਲਾ ਇਹ ਵੋਟਾਂ ਕੱਟਣ ਦਾ ਪੰਚਾਇਤੀ ਚੋਣਾਂ ਦੇ ਵਿੱਚ, ਜਿਸ ਨੂੰ ਲੈ ਕੇ ਕਿਸਾਨਾਂ ਨੇ B.D.P.O. ਨੂੰ ਘੇਰਾ ਪਾ ਲਿਆ?
ਮੈਮ, ਗੱਲ ਕਰੀਏ ਕਿ ਵੱਡੇ ਪੱਧਰ ਤੇ ਕਿ ਜਿਹੜੀਆਂ ਵੋਟਾਂ ਦਾ ਜਿਹੜੀਆਂ ਕਿ ਜਿਹੜੇ ਪਿੰਡਾਂ ਦੀ ਕੱਟ ਕਰ ਦਿੱਤੀ ਹੋਈ ਆ, ਕਟਿੰਗ ਕਰ ਦਿੱਤੀ ਹੋਈ ਆ, B.D.P.O. ਤੇ ਸੈਕਟਰੀ ਦੇ ਵੱਡੇ ਇਲਜ਼ਾਮ ਜਿਹੜੇ ਕਿ ਲੋਕਾਂ ਨੇ ਸਾਧੇ ਹੈਗੇ ਆ। ਕਹਿ ਸਕਦੇ ਆ ਕਿ ਕੋਈ 2.5 ਲੱਖ ਰੁਪਏ ਦੀ ਜਿਹੜੀ ਹੈ ਕਿ B.D.P.O. ਨਵੀਆਂ ਵੋਟਾਂ ਬਣਾਉਣ ਦੀ ਮੰਗ ਕਰਦਾ ਹੈਗਾ। ਵੱਡੇ ਪੱਧਰ ਤੇ ਜਿਹੜਾ ਕਿ ਲੋਕਾਂ ਦੀਆਂ ਵੋਟਾਂ ਦਾ ਘਾਣ ਕਰ ਦਿੱਤਾ ਗਿਆ ਕਿ ਜਿਹੜੇ ਬੰਦੇ ਇਸ ਮਤਲਬ ਕਿ ਦੁਨੀਆ ਤੇ ਜੀਂਦੇ ਨੇ, ਉਹਨਾਂ ਨੂੰ ਮਾਰ ਦਿੱਤਾ ਗਿਆ ਹੈ ਕਿ ਉਹਨਾਂ ਦੀ ਜਿਹੜੇ ਮਰੇ ਬੰਦਿਆਂ ਦੀ ਉਹਨਾਂ ਦੀਆਂ ਵੋਟਾਂ ਵਿੱਚ ਐਡ ਕਰ ਦਿੱਤੀਆਂ ਹੈਗੀਆਂ ਗਿਣਤੀ ਵਧਾਉਣ ਦੇ ਕਾਰਨ।
ਅੱਛਾ, ਜਿਹੜੇ ਇਸ ਦੁਨੀਆ ਤੋਂ ਹੀ ਚਲੇ ਗਏ ਉਹਨਾਂ ਨੂੰ ਜਿਉਂਦਾ ਕਰਤਾ ਤੇ ਜਿਹੜੇ ਜਿਉਂਦੇ ਨੇ ਉਹਨਾਂ ਨੂੰ ਮਾਰ ਦਿੱਤਾ ਗਿਆ।
ਜਿਹੜੇ ਉਹਨਾਂ ਨੂੰ ਮਾਰ ਦਿੱਤਾ ਹੈਗਾ ਜੀ। ਵੱਡੇ ਪੱਧਰ ਤੇ ਜਿਹੜਾ ਕਿ ਵੋਟਾਂ ਦਾ ਘਾਣ ਕੀਤਾ ਗਿਆ ਹੈ ਬਾਬਾ ਬਕਾਲਾ ਸਬ ਡਿਵੀਜ਼ਨ ਦੇ ਅੰਦਰ ਸਬ ਤਹਿਸੀਲ ਤਰਸਿੱਕਾ, ਸਬ ਬਲਾਕ ਜਿਹਨੂੰ ਕਹਿ ਦਿੰਦੇ ਹੈਗੇ ਆ, ਰਈਆ B.D.P.O. ਅਤੇ ਰਈਆ B.D.P.O. ਵੱਲੋਂ ਅਤੇ ਤਰਸਿੱਕਾ B.D.P.O. ਵੱਲੋਂ ਜਿਹੜਾ ਕਿ ਵੋਟਾਂ ਦਾ ਘਾਣ ਕੀਤਾ ਗਿਆ ਵੱਡੇ ਪੱਧਰ ਤੇ ਲੋਕਾਂ ਦਾ ਤੇ ਅਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਹੈਗਾ ਕਿ ਅਸੀਂ ਜਿਹੜੀਆਂ ਵੋਟਾਂ ਨਾ ਬਣੀਆਂ, ਅਸੀਂ ਜਿਹੜੇ ਕਿ ਰੋਡ ਵੀ ਜਾਮ ਕਰ ਸਕਦੇ ਆ ਤੇ ਜਿਹੜੀਆਂ 15 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਅਸੀਂ ਇਲੈਕਸ਼ਨ ਨਹੀਂ ਹੋਣ ਦੇਵਾਂਗੇ। ਜਿਹੜੇ ਸਕੂਲ ਜਿੱਦਾਂ ਦੇ ਵਿੱਚ ਵੋਟਾਂ ਹੋਣੀਆਂ, ਉਹਨਾਂ ਨੂੰ ਲੌਕ ਕਰ ਦਿੱਤਾ ਜਾਵੇਗਾ ਜੀ।
ਤਾਂ ਇਸ ਤੇ ਅਧਿਕਾਰੀਆਂ ਦਾ ਕੀ ਕਹਿਣਾ ਹੈ?
ਅਧਿਕਾਰੀਆਂ ਦਾ ਕਹਿਣਾ ਹੈਗਾ ਕਿ ਅਸੀਂ ਜੇ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਵੇਖਿਆ ਜਾਵੇ ਕਿ ਅਧਿਕਾਰੀਆਂ ਦੇ ਉੱਤੇ ਜਿਹੜਾ ਕਿ ਪੋਲੀਟੀਕਲ ਪਾਰਟੀਆਂ ਦਾ ਵੱਡੇ ਪੱਧਰ ਤੇ ਮੌਜੂਦਾ ਸਰਕਾਰ ਦਾ ਹੱਥ ਹੈਗਾ ਕਿ ਅਸੀਂ ਜਿਹੜਾ ਆ ਕਿ ਉਹ ਕਿਤੇ ਨਾ ਕਿਤੇ ਮਤਲਬ ਜਿਹੜੀ ਨਜ਼ਰ ਆਈ ਨਜ਼ਰ ਦੇਖੀ ਕਰਦੇ ਹੈਗੇ ਉਸ ਚੀਜ਼ ਨੂੰ, ਕਿ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਜਲਦੀ ਤੋਂ ਜਲਦੀ ਵੋਟਾਂ ਜਿਹੜੀਆਂ ਬਣਾ ਕੇ ਵਿੱਚ ਐਡ ਕਰਾਂਗੇ, ਪਰ ਕਿਤੇ ਨਾ ਕਿਤੇ ਜਿਹੜਾ ਕਿ ਇਸ ਵੇਲੇ ਸਿਆਸੀ ਪਾਰਟੀ ਦਾ ਦਬਾਅ ਬਣਿਆ ਹੋਇਆ ਹੈ, ਨਜ਼ਰ ਆ ਰਿਹਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇਣ ਦੇ ਲਈ।